ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਬਣਾ ਰਹੇ ਹਾਂ ਮਰੂਏ ਦੀ ਚਟਣੀ, ਜਿਹਦੇ ਵਿੱਚ ਆਪਾਂ ਲਿਆ ਮਰੂਆ, ਇਹ ਆਪਾਂ ਆਪਦੇ ਤੋੜਿਆ ਫਰੈਸ਼, ਤੇ ਆਹ ਲਿਆ ਆਪਾਂ ਕੜੀ ਪੱਤਾ, ਇੱਕ ਟਾਹਣੀ ਇਹਦੀ ਪਾਵਾਂਗੇ, ਮਤਲਬ ਪੱਤੇ ਇੱਕ ਟਾਹਣੀ ਤੋੜ ਕੇ ਲਿਆਂਦੀ, ਇਹ ਵੀ ਫਰੈਸ਼ ਆ। ਤੇ ਪਿਆਜ਼ ਲਿਆ ਇੱਕ, ਟਮਾਟਰ ਤੇ ਦੋ ਲਏ ਆਪਾਂ ਛੋਟੀਆਂ ਛੋਟੀਆਂ ਅੰਬੀਆਂ ਤੇ ਦੋ ਤਿੰਨ ਲਈਆਂ ਆਪਾਂ ਹਰੀਆਂ ਮਿਰਚਾਂ। ਤੇ ਹੁਣ ਆਪਾਂ ਇਹਨਾਂ ਨੂੰ ਸਾਰੇ ਪੁਦੀਨੇ ਨੂੰ ਟਾਹਣੀਆਂ ਨਾਲੋਂ ਤੋੜ ਲਾਂਗੇ। ਪੁਦੀਨਾ ਨਹੀਂ, ਮਰੂਆ। ਤੇ ਇਹ ਮਰੂਏ ਦੀ ਚਟਨੀ ਵੀ ਬਹੁਤ ਜ਼ਿਆਦਾ ਸਵਾਦ ਬਣਦੀ ਹੈ ਪੁਦੀਨੇ ਵਾਂਗੂ, ਵਿੱਚ ਆਪਾਂ ਕੜੀ ਪੱਤਾ ਪਾ ਕੇ ਬਣਾਵਾਂਗੇ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਜਿਉਂਦੇ ਵਸਦੇ ਰਹੋ। ਜਿਨ੍ਹਾਂ ਭੈਣ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਤੇ ਜਿਨ੍ਹਾਂ ਨੇ ਨਹੀਂ ਕੀਤਾ, ਉਹ ਵੀ ਜ਼ਰੂਰ ਕਰਿਓ। ਆਪਾਂ ਹੁਣ ਇਹਨਾਂ ਨੂੰ ਸਾਰਿਆਂ ਨੂੰ ਡੰਡੀਆਂ ਤੋੜ ਲਈਏ। ਲਓ ਜੀ, ਸਾਰੀਆਂ ਡੰਡੀਆਂ ਆਪਾਂ ਅਲੱਗ ਕਰਤੀਆਂ ਤੇ ਪੱਤੇ ਅਲੱਗ ਕਰਤੇ। ਹੁਣ ਇਹਨੂੰ ਆਪਾਂ ਅੰਬ ਵੀ ਆਪਾਂ ਛਿੱਲ ਲੈਂਦੇ ਆ, ਛੋਟੀਆਂ ਛੋਟੀਆਂ ਅੰਬੀਆਂ। ਆਪਾਂ ਇਹਦੇ ਵਿੱਚ ਅੰਬ ਪਾ ਲਿਆ ਕੱਟ ਕੇ ਤੇ ਮਿਰਚਾਂ ਪਾ ਲਈਆਂ, ਟਮਾਟਰ ਪਾ ਲਿਆ। ਇਹਨਾਂ ਨੂੰ ਆਪਾਂ ਪਹਿਲਾਂ ਗ੍ਰਾਈਂਡ ਕਰ ਲੈਂਦੇ ਆ, ਪਿਆਜ਼ ਨੂੰ ਆਪਾਂ ਬਾਅਦ ਚ ਗ੍ਰਾਈਂਡ ਕਰਦੇ ਆ, ਕਿਉਂਕਿ ਇਹ ਨਾ ਜਿਹੜਾ ਗ੍ਰਾਈਂਡਰ ਛੋਟਾ ਹੈ ਤੇ ਸਾਰਾ ਸਮਾਨ ਇਕੱਠਾ ਪਾ ਦਈਏ ਫਿਰ ਹੁੰਦਾ ਨਹੀਂ ਜਲਦੀ। ਤੇ ਇਹ ਆਪਾਂ ਬਰੀਕ ਬਰੀਕ ਕੱਟ ਲਿਆ। ਤੇ ਵਿਰਾਜ ਹੁਣ ਮਸਾਂ ਹੀ ਜਾ ਕੇ ਸੁੱਤਾ, ਕੁਛ ਨਹੀਂ ਕਰਨ ਦਿੰਦਾ। ਤੇ ਆਪਾਂ ਹੁਣ ਲਈਏ ਇਹਨੂੰ ਗ੍ਰਾਈਂਡ ਕਰ ਲਈਏ। ਇਦਾਂ ਦਾ ਗ੍ਰਾਈਂਡਰ ਹੈ ਇਹ, ਛੋਟਾ ਜਿਹਾ, ਪਰ ਬੜਾ ਸੋਹਣਾ ਮਸਾਲਾ ਬਣਾਉਂਦਾ ਵਾ। ਗ੍ਰਾਈਂਡ ਹੋ ਗਿਆ ਬੜਾ ਸੋਹਣਾ। ਤੇ ਇੱਧਰ ਕੜਾਈ ਵੀ ਰੱਖੀ ਹੋਈ ਸੀ, ਫਰਾਈ ਪੈਨ ਵੀ ਸੁੱਕਣ ਵਾਸਤੇ। ਇਹਦੇ ਵਿੱਚ ਆਪਾਂ ਪਾਉਣੇ ਤੇਲ, ਸਰੋਂ ਦਾ ਤੇਲ ਪਾਵਾਂਗੇ ਇਹਦੇ ਵਿੱਚ। ਸਰੋਂ ਦੇ ਤੇਲ ਦੇ ਵਿੱਚ ਤੜਕਾ ਲਾਇਆ ਬਹੁਤ ਕਰਾਰੀ ਬਣਦੀ ਆ। ਤੇ ਤੁਸੀਂ ਵੀ ਇਸ ਜ਼ਰੂਰ ਟਰਾਈ ਕਰਿਓ, ਜ਼ਰੂਰ ਜ਼ਰੂਰ। ਤੇ ਜਿਨ੍ਹਾਂ ਭੈਣ ਭਰਾਵਾਂ ਨੇ ਸਬਸਕ੍ਰਾਈਬ ਕੀਤਾ, ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਨਹੀਂ ਕੀਤਾ, ਉਹ ਵੀ ਜ਼ਰੂਰ ਕਰਿਓ, ਜ਼ਰੂਰ ਕਰਿਓ। ਤੇ ਇਹਦੇ ਵਿੱਚ ਹੋਰ ਆਪਾਂ ਕੀ ਕੀ ਪਾਉਣੇ ਆ, ਉਹ ਵੀ ਤੁਹਾਨੂੰ ਦਿਖਾਉਣੇ ਆ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ, ਐਂਡ ਤੱਕ ਜ਼ਰੂਰ ਦੇਖਿਓ। ਤੇ ਬਹੁਤ ਹੀ ਜ਼ਿਆਦਾ ਇਹ ਸਵਾਦ ਬਣਦੀ ਚਟਣੀ। ਤੇ ਆਪਣੇ ਇਹ ਲੱਗਾ ਹੋਇਆ ਘਰੇ ਹੀ, ਤੁਹਾਨੂੰ ਅੱਗੇ ਵੀ ਆਪਾਂ ਕਈ ਵਾਰੀ ਦਿਖਾਇਆ ਮਰੂਆ। ਤੇ ਪੁਦੀਨਾ ਪਤਾ ਨਹੀਂ ਕਿਉਂ ਸੜ ਜੇ ਗਿਆ, ਮਰੂਆ ਕਾਫੀ ਸੋਹਣਾ ਬਣ ਗਿਆ ਵਾ, ਹੋ ਗਿਆ। ਚਲੋ ਕੋਈ ਗੱਲ ਨਹੀਂ, ਜਿਹੜੀ ਚੀਜ਼ ਹੋਊਗੀ ਉਹ ਆਪਾਂ ਵਰਤ ਲੈਨੇ ਆ, ਹਨਾ। ਤੇ ਤੇਲ ਆਪਣਾ ਭਾਫਾਂ ਲੱਗ ਗਿਆ ਛੱਡਣ, ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਇਹਨੂੰ ਆਪਾਂ ਹੁਣ ਗੈਸ ਕਰ ਦਿੰਦੇ ਘੱਟ, ਘੱਟ ਗੈਸ ਤੇ ਇਹਨੂੰ ਆਪਾਂ ਭੁੰਨਾਂਗੇ, ਤੜਕਾ ਲਾਵਾਂਗੇ ਚਟਣੀ ਨੂੰ, ਬਹੁਤ ਜ਼ਿਆਦਾ ਸਵਾਦ ਬਣਦੀ ਆ। ਬਾਕੀ ਦੇ ਹੁਣ ਆਪਾਂ ਪਿਆਜ਼ ਕਰ ਲਈਏ ਗ੍ਰੈਂਡ। ਦੋ ਤਿੰਨ ਦਿਨ ਹੋ ਗਏ ਟਾਈਮ ਹੀ ਨਹੀਂ ਲੱਗਾ ਕੋਈ ਵੀਡੀਓ ਬਣਾਉਣ ਦਾ, ਕੋਈ ਵੀ ਆਪਾਂ ਵਲੌਗ ਨਹੀਂ ਬਣਾਇਆ, ਕਿਉਂਕਿ ਕੱਲ੍ਹ ਆਪਣੇ ਵੀਰੇ ਹੁਣੀ ਆਏ ਸੀ ਇੰਡੀਆ ਤੋਂ, ਉੱਧਰ ਚੱਲ ਗਏ ਉਹਨਾਂ ਨੂੰ ਮਿਲਣ ਵਾਸਤੇ, ਤੇ ਫਿਰ ਬਸ ਉੱਧਰੋਂ ਲੇਟ ਆਏ ਐਂ ਕਰਕੇ ਉੱਧਰ ਸਗੋਂ ਸਾਡੇ ਤੋਂ ਬਣਾਇਆ ਹੀ ਨਹੀਂ ਗਿਆ, ਕਿਉਂਕਿ ਵਿਰਾਜ ਪਹਿਲੀ ਵਾਰ ਗਿਆ ਕਰਕੇ ਨਾ ਥੋੜ੍ਹਾ ਓਪਰਾ ਕਰ ਰਿਹਾ ਸੀ। ਬੱਚਾ ਬੱਚਿਆਂ ਨਾਲ ਤਾਂ ਖੇਡ ਲੱਗ ਜਾਂਦਾ, ਪਰ ਉੱਧਰ ਸੀਗੇ ਸਾਰੇ, ਫਿਰ ਅਸੀਂ ਸਿਆਣੇ ਸਿਆਣੇ, ਇਕੱਲਾ ਸੀ। ਉਵੇਂ ਤਾਂ ਉਹਨਾਂ ਦੇ ਗੁਆਂਢੀਆਂ ਦੀਆਂ ਕੁੜੀਆਂ ਆ ਗਈਆਂ, ਉਹਨਾਂ ਨਾਲ ਥੋੜ੍ਹਾ ਜਿਹਾ ਲੱਗ ਗਿਆ ਖੇਡ, ਪਰ ਨਹੀਂ ਥੋੜ੍ਹਾ ਕਰੀ ਗਿਆ। ਪਿਆਜ਼ ਇੰਨੇ ਕੁ ਦਰੜ ਫੜ ਜਿਹੇ ਕਰਨੇ ਆ, ਜ਼ਿਆਦਾ ਨਹੀਂ, ਇਹਨਾਂ ਦਾ ਪੇਸਟ ਨਹੀਂ ਬਣਾਉਣਾ ਬਰੀਕ। ਤੇ ਹੁਣ ਆਪਾਂ ਇਹਨੂੰ ਵਿੱਚ ਪਾ ਦਿੰਨੇ ਆ। ਤੇ ਮਰੂਆ ਪਾਵਾਂਗੇ ਆਪਾਂ ਥੋੜ੍ਹਾ ਰੁੱਕ ਕੇ, ਤੇ ਪਹਿਲਾਂ ਆਪਾਂ ਇਹਨਾਂ ਨੂੰ ਭੁੰਨਦੇ ਆ। ਇਹ ਬਣਾਵਾਂਗੇ ਆਪਾਂ ਖੱਟੀ ਮਿੱਠੀ ਚਟਣੀ। ਹੋਰ ਕੀ ਕੀ ਪਾਉਂਦੇ ਆ ਉਹ ਵੀ ਤੁਹਾਨੂੰ ਦਿਖਾਉਂਦੇ ਆ। ਇੱਥੇ ਤੁਸੀਂ ਇੱਕ ਗੱਲ ਧਿਆਨ 'ਚ ਰੱਖਣੀ ਆ, ਜਿਹੜਾ ਪੁਦੀਨਾ ਹੁੰਦਾ, ਮਰੂਆ ਹੁੰਦਾ ਹੈ ਨਾ, ਤੇ ਜਦੋਂ ਆਪਾਂ ਇਹਨੂੰ ਤੋੜਦੇ ਆ ਜਾਂ ਤੁਸੀਂ ਬਾਹਰੋਂ ਵੀ ਖਰੀਦ ਕੇ ਵੀ ਲਿਆਉਂਦੇ ਆ ਜਾਂ ਘਰੋਂ ਵੀ ਤੋੜਦੇ ਆ, ਤਾਂ ਉਦੋਂ ਹੀ ਇਹਨੂੰ ਧੋ ਕੇ ਨਾ ਰੱਖੋ, ਬਸ ਉਦੋਂ ਹੀ ਧੋਵੋ ਜਦੋਂ ਆਪਾਂ ਇਹਦੀ ਚਟਣੀ ਬਣਾਉਣੀ ਹੈ, ਕਿਉਂਕਿ ਜੇ ਆਪਾਂ ਪਹਿਲਾਂ ਇਹਨੂੰ ਧੋ ਕੇ ਰੱਖ ਦਿੰਦੇ ਆ ਨਾ ਤਾਂ ਕਾਲਾ ਹੋ ਜਾਂਦਾ ਇਹ। ਮਰੂਆ ਵੀ ਇੱਦਾਂ ਹੀ ਆ ਤੇ ਪੁਦੀਨਾ ਵੀ ਇੱਦਾਂ ਹੀ ਆ। ਆਪਾਂ ਬਣਾ ਹੁਣ ਆਪਾਂ ਇਹਨੂੰ ਇਕੱਲੇ ਨੂੰ ਪੀਹ ਲੈਂਦੇ ਆ। ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਸ਼ੱਕਰ, ਤੇ ਸ਼ੱਕਰ ਪਾਏ ਤੋਂ ਇੱਕ ਚਮਚਾ ਭਰ ਕੇ ਸ਼ੱਕਰ ਦਾ ਪਾਵਾਂਗੇ। ਸ਼ੱਕਰ ਪਾਏ ਤੋਂ ਇਹ ਨਾ ਥੋੜ੍ਹੀ ਜਿਹੀ ਹੋਰ ਪਾ ਦਾਂਗੇ, ਕਿਉਂਕਿ ਅੰਬ ਆ, ਖੱਟ ਮਿੱਠੀ ਜ਼ਿਆਦਾ ਮਜ਼ੇ ਦੀ ਬਣੂਗੀ। ਤੇ ਇਹਨਾਂ ਚੀਜ਼ਾਂ ਨੂੰ ਆਪਾਂ ਲਵਾਵਾਂਗੇ ਸੇਕ ਪਹਿਲਾਂ, ਪਿਆਜ਼, ਅੰਬ ਤੇ ਟਮਾਟਰ, ਕਿਉਂਕਿ ਜਦੋਂ ਆਪਾਂ ਲੂਣ ਮਿਰਚ ਪਾਵਾਂਗੇ ਹੈ ਨਾ, ਜਾਂ ਹੁਣ ਸ਼ੱਕਰ ਪਾਈ ਆ ਤਾਂ ਪਾਣੀ ਛੱਡਣਗੇ ਛੱਡਣੇ ਚਟਣੀ ਨੇ, ਤੇ ਪਾਣੀ ਇਹਦਾ ਆਪਾਂ ਸਾਰਾ ਸੁਕਾਵਾਂਗੇ। ਤੇ ਸੁਕਾਇਆ ਹੋਇਆ ਪਾਣੀ ਫਿਰ ਇਹ ਚਟਣੀ ਲੰਮਾ ਟਾਈਮ ਚੱਲ ਜਾਂਦੀ ਆ, ਖਰਾਬ ਹੋਣ ਤੇ ਚਾਂਸ ਨਹੀਂ ਹੁੰਦੇ। ਦੇਖੋ ਕਿੰਨਾ ਹੋ ਗਿਆ ਨਾ, ਪਹਿਲਾਂ ਨਾਲੋਂ ਨਰਮ ਹੋ ਗਈ ਜ਼ਿਆਦਾ। ਤੇ ਜਿਹੜਾ ਮਰੂਆ ਉਹ ਤਾਂ ਬੜੀ ਜਲਦੀ ਨਰਮ ਹੋ ਜਾਂਦਾ, ਉਹਨੂੰ ਆਪਾਂ ਪਾਵਾਂਗੇ ਐਂਡ ਤੇ। ਉਹਨੂੰ ਆਪਾਂ ਪਾ ਦਈਏ ਲੂਣ ਮਿਰਚ, ਤੇ ਇਹਦੇ ਵਿੱਚ ਪਾਵਾਂਗੇ ਆਪਾਂ ਲੂਣ ਸਵਾਦ ਅਨੁਸਾਰ।
ਥੋੜ੍ਹੀ ਜਿਹੀ ਪਾਵਾਂਗੇ ਇਹਦੇ ਵਿੱਚ ਆਪਾਂ ਲਾਲ ਮਿਰਚ, ਥੋੜ੍ਹਾ ਜਿਹਾ, ਥੋੜ੍ਹੀ ਜਿਹੀ, ਥੋੜ੍ਹੀ ਜਿਹੀ ਹਲਦੀ, ਥੋੜ੍ਹੀ ਜਿਹੀ, ਬਿਲਕੁਲ ਹੀ ਥੋੜ੍ਹੀ ਜਿਹੀ। ਤੇ ਦੂਸਰਾ ਇਹਦੇ ਵਿੱਚ ਪਾਵਾਂਗੇ ਆਪਾਂ ਕਾਲਾ ਨੂਣ, ਵਿੱਚ ਪਾਵਾਂਗੇ ਥੋੜ੍ਹਾ ਜਿਹਾ ਆਪਾਂ, ਇੰਨਾ ਕੁ ਪਾਵਾਂਗੇ ਕਾਲਾ ਨੂਣ, ਇਹ ਨਿੱਕਾ ਚਮਚਾ ਥੋੜ੍ਹਾ ਹੀ ਪਾਵਾਂਗੇ ਆਪਾਂ। ਕਾਲੇ ਨੂਣ ਦਾ ਕੰਬੀਨੇਸ਼ਨ ਵੀ ਵਿੱਚ ਬਹੁਤ ਵਧੀਆ ਟੇਸਟ ਆ ਇਹਦਾ, ਜਿਹੜਾ ਟੇਸਟੀ ਬਣਦੀ ਹੈ ਜ਼ਿਆਦਾ। ਹਲਦੀ ਪਾਉਣੀ ਨਾ ਪਾਉਣੀ ਤੁਹਾਡੀ ਆਪਦੀ ਮਰਜ਼ੀ ਆ, ਸੌਰੀ, ਪਾਓ ਚਾਹੇ ਨਾ ਪਾਓ, ਇਹ ਤੁਹਾਡੀ ਆਪਦੀ ਮਰਜ਼ੀ ਆ। ਥੋੜ੍ਹਾ ਜਿਹਾ ਚਲੋ ਕਲਰ ਚੇਂਜ ਹੋ ਜਾਂਦਾ, ਵੈਸੇ ਤੇ ਲਾਲ ਮਿਰਚ ਨਾਲ ਵੀ ਹੋ ਜਾਂਦਾ, ਪਰ ਅਸੀਂ ਥੋੜ੍ਹੀ ਜਿਹੀ ਪਾ ਲੈਂਦੇ ਹਾਂ। ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ, ਫਿਰ ਪਾਉਂਦੇ ਆਪਾਂ ਇਹਦੇ ਵਿੱਚ ਮਰੂਆ। ਪਾਣੀ ਸਾਰਾ ਸੁੱਕ ਗਿਆ, ਹੁਣ ਇਹਦੇ ਵਿੱਚ ਪਾ ਦਿੰਦੇ ਆਪਾਂ ਮਰੂਆ। ਦੇਖੋ ਇੰਨੀ ਸੋਹਣੀ ਸਮੈਲ ਆ ਰਹੀ ਹੈ ਮਰੂਏ ਦੀ ਤੇ ਨਾਲ ਕੜੀ ਪੱਤੇ ਦੀ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਇਹ ਵਾਲੀ ਚਟਣੀ। ਦੇਖੋ ਕਿੰਨੀ ਸੋਹਣੀ, ਕਿੰਨਾ ਸੋਹਣਾ ਕਲਰ ਆ ਰਿਹਾ, ਦੇਖਣ ਨੂੰ ਕਿੰਨਾ ਸੋਹਣਾ ਲੱਗ ਰਿਹਾ ਤੇ ਖਾਣ ਨੂੰ ਕਿੰਨੀ ਟੇਸਟੀ ਹੋਊਗੀ। ਥੋੜ੍ਹਾ ਜਿਹਾ ਸੇਕ ਲਵਾਉਂਦੇ ਹਾਂ। ਬਸ ਬਣ ਗਈ ਚਟਣੀ, ਹੋ ਗਈ ਤਿਆਰ। ਹੁਣ ਬਣਾਉਣੇ ਆ ਫੁਲਕੇ ਤੇ ਖਾਂਦੇ ਆ। ਤੁਸੀਂ ਵੀ ਇਹ ਵਾਲੀ ਚਟਨੀ ਜ਼ਰੂਰ ਟਰਾਈ ਕਰਿਓ, ਬਣਾਇਓ। ਕਿੰਨਾ ਸੋਹਣਾ ਕਲਰ ਆਇਆ। ਜਿਉਂਦੇ ਵਸਦੇ ਰਹੋ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।